ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਸਟਰ ਕੇਡਰ ਭਰਤੀ ਵਿੱਚ C W P ਸੋਲਾਂ ਸੌ ਉਨਾਹਠ ਆਫ ਵੀਹ ਛੱਬੀ ਰਾਹੀਂ Stay ਲੱਗਣ ਤੋਂ ਬਾਅਦ ਸਿੱਖਿਆ ਵਿਭਾਗ ਦੁਆਰਾ Choice of Station ਲਈ ਜਾਰੀ ਕੀਤੇ ਇੱਕ ਨਵੇਂ ਪੱਤਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅੱਜ ਦੇ ਇਸ ਅਗਾਂਹ ਵਧੂ ਮਾਡਰਨ ਯੁੱਗ ਦੇ ਵਿੱਚ ਹਰ ਕੋਈ ਆਪਣੇ ਹੱਕਾਂ ਪ੍ਰਤੀ ਸੁਚੇਤ ਹੈ ਤੇ ਜੇਕਰ ਵਕਤ ਦੀ ਸਰਕਾਰ ਜਾਂ ਅਫਸਰਸ਼ਾਹੀ ਉਹਨਾਂ ਦੀ ਗੱਲ ਨਾ ਸੁਣੇ ਤਾਂ ਫਿਰ ਮਾਣਯੋਗ ਅਦਾਲਤਾਂ ਦਾ ਸਹਾਰਾ ਲੈਣ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਂਦਾ। ਇਸੇ ਤਰ੍ਹਾਂ ਦਾ ਇੱਕ ਅਦਾਲਤੀ ਕੇਸ C W P ਸੋਲਾਂ ਸੌ ਉਨਾਹਠ ਆਫ ਵੀਹ ਸੌ ਛੱਬੀ Hoshiar Singh and other versus State of Punjab ਦੇ ਇੱਕ ਇੰਟਰਮ ਆਰਡਰ ਦੇ ਵਿੱਚ ਮਿਤੀ ਬਾਈ ਇੱਕ ਵੀਹ ਸੌ ਛੱਬੀ ਨੂੰ ਆਨਰੇਬਲ ਮਿਸਟਰ ਜਸਟਿਸ ਦਪਿੰਦਰ ਸਿੰਘ ਨਲਵਾ ਦੇ ਬੈਂਚ ਨੇ ਮਾਸਟਰ ਕਾਡਰ ਵਿੱਚ ਉਹਨਾਂ ਕੈਂਡੀਡੇਟਸ ਦੀ ਭਰਤੀ ਤੇ Stay ਲਗਾ ਦਿੱਤਾ ਸੀ ਜਿਨ੍ਹਾਂ ਨੇ ਕਿ ਪੀ ਐਸ ਟੈਟ ਟੂ ਪਾਸ ਨਹੀਂ ਸੀ ਕੀਤਾ, ਕਿਉਂਕਿ ਇਹ ਫੈਸਲਾ ਮਾਣਯੋਗ ਸੁਪਰੀਮ ਕੋਰਟ ਵੱਲੋਂ ਮਿਤੀ ਇੱਕ ਨੌ ਵੀਹ ਸੌ ਪੱਚੀ ਨੂੰ ਦਿੱਤਾ ਗਿਆ ਸੀ। ਇਸ Stay ਆਰਡਰ ਤਹਿਤ ਮਿਤੀ ਬਾਰਾਂ ਗਿਆਰਾਂ ਪੱਚੀ, ਚੌਵੀ ਬਾਰਾਂ ਪੱਚੀ, ਚਾਰ ਇੱਕ ਛੱਬੀ ਤੇ ਪੰਜ ਇੱਕ ਛੱਬੀ ਰਾਹੀਂ ਨਾਨ ਟੈਟ ਕੁਆਲੀਫਾਈਡ ਟੀਚਰਾਂ ਦੀਆਂ O C T, C H T, H T ਅਤੇ J B T, E T T cadre ਤੋਂ ਮਾਸਟਰ ਕਾਡਰ ਵਿੱਚ ਕੀਤੀਆਂ ਪ੍ਰਮੋਸ਼ਨ ਦੇ ਹੁਕਮ ਹੁਕਮਾਂ ਤੇ ਸਿੱਖਿਆ ਵਿਭਾਗ ਨੇ ਰੋਕ ਲਗਾ ਦਿੱਤੀ ਸੀ। ਹੁਣ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ ਦੁਆਰਾ ਮਿਤੀ ਤੇਈ ਇੱਕ ਵੀਹ ਸੌ ਛੱਬੀ ਨੂੰ ਇੱਕ ਤਾਜ਼ਾ ਲੇਟੈਸਟ ਪੱਤਰ ਜਾਰੀ ਕਰਦੇ ਹੋਏ ਪੀ ਐਸ ਟੈਟ ਟੂ ਪਾਸ ਕਰਨ ਵਾਲੇ ਉਮੀਦਵਾਰਾਂ ਨੂੰ ਚੋਇਸ ਆਫ ਸਟੇਸ਼ਨ ਲਈ ਬੁਲਾਇਆ ਗਿਆ ਹੈ ਤੇ ਪੱਤਰ ਵਿੱਚ ਕੁਝ ਹੋਰ ਵੀ ਸਪਸ਼ਟੀਕਰਨ ਦਿੱਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪੱਤਰ ਵਿੱਚ ਸਪਸ਼ਟੀਕਰਨ ਤੇ ਚੋਇਸ ਆਫ ਸਟੇਸ਼ਨ ਦੇ ਕੁਝ ਮਹੱਤਵਪੂਰਨ ਅੰਸ਼ ਕੀ ਹਨ। ਇਸ ਪੱਤਰ ਦੇ ਪੈਰਾ ਨੰਬਰ ਪੰਜ ਤੇ ਪੈਰਾ ਨੰਬਰ ਛੇ ਦੇ ਵਿੱਚ ਬਹੁਤ ਜ਼ਰੂਰੀ ਜਾਣਕਾਰੀ ਜੋ ਦਿੱਤੀ ਗਈ ਹੈ, ਉਹ ਇਸ ਤਰ੍ਹਾਂ ਹੈ। ਪਹਿਲਾਂ ਪੜ੍ਹਦੇ ਹਾਂ ਪੈਰਾ ਨੰਬਰ ਪੰਜ। ਇਸ ਦੇ ਵਿੱਚ ਲਿਖਿਆ ਹੈ, ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਵਿਭਾਗ ਵੱਲੋਂ ਮਿਤੀ ਦੋ ਦਸ ਚੌਵੀ ਅਤੇ ਬਾਈ ਗਿਆਰਾਂ ਚੌਵੀ ਰਾਹੀਂ ਜਾਰੀ ਮਾਸਟਰ ਕਾਡਰ ਦੀਆਂ ਪਦ ਉੱਨਤੀਆਂ ਦੇ ਰੈਵਿਊ ਦੇ ਹੁਕਮਾਂ ਅਧੀਨ ਪਦ ਉੱਨਤ ਕਰਮਚਾਰੀਆਂ ਵਿੱਚੋਂ ਜਿਹੜੇ ਕਰਮਚਾਰੀ ਅਲਾਟ ਕੀਤੇ ਗਏ ਸਟੇਸ਼ਨਾਂ ਤੇ ਹਾਜ਼ਰ ਹੋ ਚੁੱਕੇ ਹਨ, ਕੇਵਲ ਉਹਨਾਂ ਤੇ ਮਾਣਯੋਗ ਸੁਪਰੀਮ ਕੋਰਟ ਦੇ ਉਕਤ ਫੈਸਲੇ ਮਿਤੀ ਇੱਕ ਨੌ ਵੀਹ ਸੌ ਪੱਚੀ ਦੀ ਰੋਸ਼ਨੀ ਦੇ ਵਿੱਚ ਦੋ ਸਾਲਾਂ ਦੇ ਅੰਦਰ ਅੰਦਰ ਪੀ ਐਸ ਟੈਟ ਦੋ ਪਾਸ ਕਰਨ ਦੀ ਸ਼ਰਤ ਲਾਗੂ ਹੁੰਦੀ ਹੈ। ਜਿਹੜੇ ਕਰਮਚਾਰੀ ਹਾਜ਼ਰ ਨਹੀਂ ਹੋਏ, ਉਹਨਾਂ ਨੂੰ ਪੀ ਐਸ ਟੈਟ ਦੋ ਪਾਸ ਕੀਤੇ ਬਿਨਾਂ ਨੈਸ਼ਨਲ ਪਦ ਉਨੱਤੀ, ਯਾਨੀ ਕਿ ਪਦ ਉਨੱਤੀ ਲਈ ਨਹੀਂ ਵਿਚਾਰਿਆ ਜਾਵੇਗਾ। ਹਾਂਜੀ, ਇਹ ਪੈਰਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਜਿਨ੍ਹਾਂ ਨੂੰ ਜਿਨ੍ਹਾਂ ਨੇ ਜੁਆਇਨ ਕਰ ਲਿਆ ਹੈ, ਉਹਨਾਂ ਵਾਸਤੇ ਦੋ ਸਾਲਾਂ ਦੇ ਅੰਦਰ ਪੀ ਐਸ ਟੈਟ ਪਾਸ ਕਰਨਾ ਹੋਏਗਾ, ਪਰੰਤੂ ਅੱਗੇ ਤੋਂ ਜਿਨ੍ਹਾਂ ਨੇ ਟੀ ਟੈਟ ਟੈਸਟ ਪਾਸ ਨਹੀਂ ਕੀਤਾ, ਉਹਨਾਂ ਨੂੰ ਪਦ ਉਨੱਤੀ ਲਈ ਨਹੀਂ ਵਿਚਾਰਿਆ ਜਾਵੇਗਾ। ਛੇ ਨੰਬਰ ਜੋ ਪੈਰਾ ਹੈ, ਉਸ ਵਿੱਚ ਲਿਖਿਆ ਹੈ, ਉਕਤ ਸਥਿਤੀ ਦੇ ਸਨਮੁਖ ਵਿਭਾਗ ਵੱਲੋਂ ਮਾਸਟਰ ਕਾਡਰ ਦੀਆਂ ਪਦ ਉਨੱਤੀਆਂ ਸੰਬੰਧੀ ਜਾਰੀ ਹੁਕਮ ਮਿਤੀ ਬਾਰਾਂ ਗਿਆਰਾਂ ਵੀਹ ਸੌ ਪੱਚੀ, ਤੇਈ ਬਾਰਾਂ ਵੀਹ ਸੌ ਪੱਚੀ, ਚੌਵੀ ਬਾਰਾਂ ਵੀਹ ਸੌ ਪੱਚੀ, ਚਾਰ ਇੱਕ ਵੀਹ ਸੌ ਛੱਬੀ ਅਤੇ ਪੰਜ ਇੱਕ ਵੀਹ ਸੌ ਛੱਬੀ ਵਿੱਚੋਂ ਪੀ ਐਸ ਟੈਟ ਦੋ ਪਾਸ ਕਰ ਚੁੱਕੇ ਕਰਮਚਾਰੀਆਂ ਦੀ ਸਟੇਸ਼ਨ ਅਲਾਟਮੈਂਟ ਸੰਬੰਧੀ ਸਮਾਂ ਸਾਰਣੀ ਹੇਠ ਲਿਖੇ ਅਨੁਸਾਰ ਜਾਰੀ ਕੀਤੀ ਜਾਂਦੀ ਹੈ। ਤਾਂ ਹੁਣ ਇਹ ਜੋ ਸਮਾਂ ਸਾਰਣੀ ਹੈ, ਇਹਦੇ ਵਿੱਚ ਪਹਿਲਾਂ ਸਟੇਸ਼ਨ ਚੋਣ ਦੀ ਮਿਤੀ ਦਰਸਾਈ ਗਈ ਹੈ, ਫਿਰ ਪਦ ਉਨੱਤੀ ਦਾ ਵਿਸ਼ਾ ਦਰਸਾਇਆ ਹੈ, ਫਿਰ ਸਥਾਨ, ਯਾਨੀ ਕਿ ਉਨੱਤੀ ਇੱਕ ਵੀਹ ਸੌ ਛੱਬੀ ਨੂੰ ਪਦ ਉਨੱਤੀ ਦਾ ਵਿਸ਼ਾ ਜੋ ਹੈ ਐਸ ਐਸ, ਪੰਜਾਬੀ, ਸੰਸਕ੍ਰਿਤ ਅਤੇ ਉਰਦੂ ਵਾਲੇ ਜੋ ਕੈਂਡੀਡੇਟ ਸਨ, ਉਹਨਾਂ ਨੂੰ ਬੁਲਾਇਆ ਗਿਆ ਹੈ ਤੇ ਸਥਾਨ ਜੋ ਹੈ ਉਹ ਪਦ ਉਨੱਤੀ ਕਰਮਚਾਰੀਆਂ ਦੇ ਸੰਬੰਧਿਤ ਜ਼ਿਲ੍ਹੇ ਦਾ ਸੈਕੰਡਰੀ ਵਿਭਾਗ ਦਾ ਦਫ਼ਤਰ, ਯਾਨੀ ਕਿ ਡੀਓ ਸੈਕੰਡਰੀ ਦਾ ਦਫ਼ਤਰ। ਇਸੇ ਤਰ੍ਹਾਂ ਤੀਹ ਇੱਕ ਵੀਹ ਸੌ ਛੱਬੀ ਇਸ ਦਿਨ ਪਦ ਉਨੱਤੀ ਦਾ ਜੋ ਵਿਸ਼ਾ ਹੈ ਉਹ ਹੈ Science, ਹਿਸਾਬ, ਫਿਜ਼ੀਕਲ ਐਜੂਕੇਸ਼ਨ, ਹੋਮ Science ਤੇ ਮਿਊਜ਼ਿਕ। ਔਰ ਸਥਾਨ ਬਿਲਕੁਲ ਫੇਰ ਪਹਿਲਾਂ ਦੀ ਤਰ੍ਹਾਂ ਹੀ, ਯਾਨੀ ਕਿ ਡੀਓ ਸੈਕੰਡਰੀ ਮਿੱਥਿਆ ਗਿਆ ਹੈ। ਫਿਰ ਦੋ ਦੋ ਵੀਹ ਸੌ ਛੱਬੀ ਨੂੰ ਹਿੰਦੀ ਔਰ ਅੰਗਰੇਜ਼ੀ ਜੋ ਵਿਸ਼ੇ ਹਨ, ਪਦ ਉਨੱਤੀ ਦੇ ਵਿਸ਼ੇ ਇਹ ਰੱਖੇ ਗਏ ਹਨ ਤੇ ਸਥਾਨ ਉਸੇ ਤਰ੍ਹਾਂ ਹੀ ਡੀਓ ਸੈਕੰਡਰੀ ਹੋਵੇਗਾ। ਤਾਂ ਜੋ ਇਹ ਨਵਾਂ ਸ਼ਡਿਊਲ ਜਾਰੀ ਕੀਤਾ ਗਿਆ ਹੈ ਚੁਆਇਸ ਆਫ ਸਟੇਸ਼ਨ ਵਾਸਤੇ, ਜਿਨ੍ਹਾਂ ਜਿਨ੍ਹਾਂ ਦੀ ਚੋਣ ਇਸ ਦੇ ਤਹਿਤ ਹੋਣੀ ਹੈ ਜਾਂ ਹੋ ਗਈ ਹੈ ਤੇ ਉਹਨਾਂ ਨੂੰ ਹੁਣ ਚੁਆਇਸ ਆਫ ਸਟੇਸ਼ਨ ਵਾਸਤੇ ਹੈ, ਉਹਨਾਂ ਨੂੰ ਸਮੇਂ ਤੇ ਸਹੀ ਸਥਾਨ ਦੇ ਉੱਤੇ ਪਹੁੰਚ ਕੇ ਤੇ ਆਪਣੀ ਚੁਆਇਸ ਆਫ ਸਟੇਸ਼ਨ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਸ ਦੇ ਵਿੱਚ ਜੋ ਮੌਕਾ ਦਿੱਤਾ ਗਿਆ ਹੈ ਉਸ ਨੂੰ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਹਾਈਪ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।